ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਗੁਰਦਾਸਪੁਰ ਦੇ ਨਾਮੀ Palace ਦੀਆਂ ਆ ਔਰ ਇਹ ਉਹ ਵਿਆਹ ਆ ਜਿੱਥੇ ਕਿ ਕੁੜੀ ਤਿਆਰ ਹੈ, ਸਾਰਾ ਕੁਝ ਤਿਆਰ ਹੈ, ਪਰ NRI ਮੁੰਡਾ ਜਿਹੜਾ ਦੁਆਬੇ ਤੋਂ ਹੈ ਤੇ ਮਾਝੇ ਉਹਨੇ ਬਰਾਤ ਲੈ ਕੇ ਜਾਣੀ ਸੀਗੀ, ਉਹ ਉੱਥੇ ਪਹੁੰਚਿਆ ਨਹੀਂ ਹੈ। ਗੁਰਦਾਸਪੁਰ ਦੇ ਨਾਮੀ Palace ਦੇ ਬਾਹਰ ਖੁਸ਼ੀਆਂ ਦਾ ਮਾਹੌਲ ਸੀਗਾ। ਸਾਜੋ ਸਜਾਵਟ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡੀ ਤਕੜੀ ਸਾਜੋ ਸਜਾਵਟ ਹੈ, ਪਰ NRI ਲਾੜਾ ਬਰਾਤ ਲੈ ਕੇ ਨਹੀਂ ਪਹੁੰਚਿਆ। ਇਹ ਮੁੰਡਾ ਜਿਹੜਾ ਆ ਕਪੂਰਥਲੇ ਦਾ ਦੱਸਿਆ ਜਾ ਰਿਹਾ। ਪਰਿਵਾਰ ਵਾਲੇ ਕਹਿੰਦੇ ਨੇ ਕਿ ਅਸੀਂ ਕੱਲ ਸ਼ਗਨ ਵੀ ਪਾ ਕੇ ਆਏ ਆ ਉਹਦੇ ਘਰ ਜਾ ਕੇ, ਪਰ ਉਸ ਸਮੇਂ ਉੱਥੇ ਕੋਈ ਕੁੜੀ ਆਈ ਹੋਈ ਸੀ ਜਿਹੜੀ ਹੰਗਾਮਾ ਕਰ ਰਹੀ ਸੀਗੀ, ਸਾਨੂੰ ਪਤਾ ਨਹੀਂ ਲੱਗਿਆ। ਪਰ ਅੱਜ ਪਤਾ ਲੱਗਦਾ ਹੈ ਜਦੋਂ ਬਰਾਤ ਲੈ ਕੇ ਨਹੀਂ ਪਹੁੰਚਿਆ ਤੇ ਜਿਹਨੂੰ ਫੋਨ ਲਾਉਨੇ ਆ, ਹਰ ਕੋਈ ਫੋਨ ਬੰਦ ਕਰਕੇ ਬੈਠਾ ਆ। ਔਰ ਇਹ ਤਸਵੀਰ ਜਿਹੜੀ ਹੈ ਗੁਰਦਾਸਪੁਰ ਦੀ ਹੈ, ਜਿੱਥੇ ਕਿ NRI ਮੁੰਡਾ ਬਰਾਤ ਲੈ ਕੇ ਨਹੀਂ ਪਹੁੰਚਿਆ, ਪਰ ਪਰਿਵਾਰ ਵਾਲੇ ਸਾਰੇ Palace ਪਹੁੰਚਦੇ ਨੇ ਔਰ ਬਹੁਤ ਸੋਹਣਾ ਸਾਜੋ ਸਜਾਵਟ ਕੀਤੀ ਹੋਈ ਹੈ। ਜਿਵੇਂ ਪਰਿਵਾਰ ਵਾਲਾ ਚਾਹੁੰਦੇ ਆ ਕਿ ਜੇ ਕੋਈ ਸਾਡੀ ਕੁੜੀ ਦਾ ਹੱਥ ਲੈਣ ਆ ਰਿਹਾ ਤੇ ਉਹਨਾਂ ਦੀ ਖਾਤਰਦਾਰੀ ਕੀਤੀ ਜਾਵੇ, ਪਰ ਉਹ NRI ਮੁੰਡਾ ਜਿਹੜਾ ਤਸਵੀਰਾਂ 'ਚ ਦਿਖ ਰਿਹਾ, ਇਹ ਬਰਾਤ ਲੈ ਕੇ ਉੱਥੇ ਨਹੀਂ ਪਹੁੰਚਿਆ ਤੇ ਉਸ ਤੋਂ ਬਾਅਦ ਉਡੀਕਦੇ ਰਹੇ, ਫੋਨ ਲਾਉਂਦੇ ਰਹੇ ਤੇ ਸਾਰੇ ਮਾਹੌਲ ਦੇ ਵਿੱਚ ਹਫੜਾ ਤਫੜੀ ਮਚ ਜਾਂਦੀ ਹੈ, ਕਿਉਂਕਿ ਰਿਸ਼ਤੇਦਾਰ ਇਕੱਠੇ ਹੋਏ ਹੋਣੇ ਆ ਕੁੜੀ ਵਾਲਿਆਂ ਵੱਲੋਂ ਔਰ ਉਹਨਾਂ ਨੇ ਸੱਦੇ ਦਿੱਤੇ ਹੋਣੇ ਆ। ਫਿਰ ਕੀ, ਫਿਰ ਉੱਥੇ ਦੇ ਗੁਰਦਾਸਪੁਰ ਦੇ SSP ਦੇ ਕੋਲ ਤੁਰੰਤ ਜਿਹੜੀ ਹੈ ਸ਼ਿਕਾਇਤ ਕੀਤੀ ਗਈ ਹੈ। ਪੁਲਿਸ ਵਾਲਿਆਂ ਨੇ ਵੀ ਬਣਦੀ ਕਾਰਵਾਈ ਕੀਤੀ ਹੈ, ਜਦੋਂ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਹੈ। ਲੜਕੀ ਪਰਿਵਾਰ ਦਾ ਲੱਖਾਂ ਰੁਪਈਆਂ ਦਾ ਨੁਕਸਾਨ ਹੈ ਔਰ ਉੱਥੇ ਹੀ ਜੇ ਗੱਲ ਇਮੋਸ਼ਨ ਦੀ ਕੀਤੀ ਜਾਵੇ ਤਾਂ ਤੁਸੀਂ ਅੰਦਾਜ਼ਾ ਲਾਓ ਵੀ ਉਸ ਪਰਿਵਾਰ ਦੀ ਇੱਜ਼ਤ ਰਸੂਖ ਦੇ ਉੱਤੇ ਕੀ ਬਣੇਗੀ, ਜਿਸ ਪਰਿਵਾਰ ਦੇ ਨਾਲ ਇਹ ਸਭ ਕੁਝ ਹੋਇਆ ਹੋਏਗਾ। ਔਰ ਇਹ ਪਰਿਵਾਰ ਜਿਹੜਾ ਆ ਮਾਝੇ ਦਾ ਆ, ਉਹਨਾਂ ਨੇ ਦੁਆਬੇ ਦੇ ਸ਼ਹਿਰ ਕਪੂਰਥਲਾ ਜਿਹੜੇ ਸੀ ਆਪਣੀ ਕੁੜੀ ਤੋਰਨੀ ਸੀਗੀ, ਪਰ ਇਸ ਸ਼ਹਿਰ ਤੋਂ ਕੋਈ ਮੁੰਡਾ ਜਿਹੜਾ ਇਹ ਬਰਾਤ ਲੈ ਕੇ ਨਹੀਂ ਪਹੁੰਚਿਆ। ਸਜਿਆ ਰਹਿ ਗਿਆ ਸਾਰਾ ਕੁਝ, Palace ਤੱਕ ਸਜੀ ਰਹਿ ਗਈ, ਘਰ ਦੇ ਰਿਸ਼ਤੇਦਾਰ ਇਕੱਠੇ ਹੋਏ ਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਸ Palace ਦੀ ਸਾਜੋ ਸਜਾਵਟ ਨੂੰ ਦੇਖ ਕੇ ਵੀ NRI ਮੁੰਡਾ ਉਹਨਾਂ ਨੂੰ ਟੱਕਰਿਆ ਸੀਗਾ ਤੇ ਅਗਲਿਆਂ ਨੇ ਵੀ ਕੋਈ ਕਸਰ ਨਹੀਂ ਛੱਡੀ, ਪਰ ਉਸ ਮੁੰਡੇ ਨੇ ਐਨ ਮੌਕੇ ਬਰਾਤ ਲੈ ਕੇ ਆਉਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਇਹ ਸਭ ਕੁਝ ਧਰਿਆ ਦਾ ਧਰਿਆ ਰਹਿ ਗਿਆ ਔਰ ਰਿਸ਼ਤੇਦਾਰਾਂ ਦੇ ਵਿੱਚ ਇਹਨਾਂ ਦੀ ਖੱਟੀ ਹੋ ਗਈ ਹੈ। ਫਿਲਹਾਲ ਇਹ ਤਸਵੀਰ ਤੋਂ ਬਿਆਨ ਤੇ ਸਭ ਕੁਝ ਹੋ ਰਿਹਾ, ਪਰ ਅਸਲ ਕਾਰਨ ਜਿਹੜੇ ਨੇ ਉਹ ਤੇ ਜਦੋਂ ਮੁੰਡਾ ਸਾਹਮਣੇ ਆਏਗਾ ਉਦੋਂ ਹੀ ਪਤਾ ਲੱਗੇਗਾ। ਔਰ ਇਹਨਾਂ ਵੱਲੋਂ ਦੱਸਣ ਨੂੰ ਕਿਹਾ ਜਾਂਦਾ, ਕਹਿੰਦੇ ਵੀ ਅਸੀਂ ਸ਼ਗਨ ਵੀ ਪਾ ਕੇ ਆਏ ਸੀ ਮੁੰਡੇ ਨੂੰ ਔਰ ਉਸ ਸਮੇਂ ਕੋਈ ਕਿਸੇ ਕੁੜੀ ਦਾ ਜ਼ਿਕਰ ਕੀਤਾ ਜਾ ਰਿਹਾ ਵੀ ਉਹ ਕੁੜੀ ਉੱਥੇ ਪਹੁੰਚੀ ਸੀ। ਕੁੜੀ ਦੇ ਮਾਮੇ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ ਵੀ ਉਹ ਕੀ ਕਹਿੰਦੇ ਨੇ।
ਮੈਂ ਦਰਬਾਰੀ ਲਾਲ MC, ward number 22 Gurdaspur. ਮੇਰੀ ਭਾਣਜੀ ਦਾ ਸ਼ਾਦੀ ਹੋਣੀ ਸੀ ਕਪੂਰਥਲਾ। ਕੱਲ ਅਸੀਂ ਉੱਥੇ ਗਏ ਆ ਸ਼ਗਨ ਲਾਉਣ ਵਾਸਤੇ। ਜਦੋਂ ਸ਼ਗਨ ਲਾਉਣ ਵਾਸਤੇ ਗਏ ਆ ਤੇ ਸ਼ਗਨ ਦੇ ਜਦੋਂ ਲਾਉਣ ਲੱਗੇ ਨਾ, ਉਸ ਟਾਈਮ ਦੇ ਉੱਤੇ ਇੱਕ ਲੜਕੀ ਆਈ ਆ ਬਾਹਰੋਂ। ਉਹਨੇ ਆ ਕੇ ਤੇ ਮੁੰਡੇ ਦਾ ਹੱਥ ਪਰਾਂ ਕਰਕੇ ਰਿੰਗ ਵਾਲਾ ਤੇ ਉਹਦੇ ਚਪੇੜ ਮਾਰ ਦਿੱਤੀ ਆ। ਇਸ ਤਰ੍ਹਾਂ ਕਰਕੇ ਕੰਮ ਚੱਲਦਾ ਰਿਹਾ। ਉਸ ਤੋਂ ਅੱਗੇ ਜਿਹੜਾ ਕੰਮ ਹੈ ਇਹ ਬੰਦ ਹੋ ਗਿਆ ਤੇ ਰੌਲਾ ਪੈ ਗਿਆ ਬਹੁਤ ਜ਼ਿਆਦਾ। ਤੇ ਉਹ ਲੜਕੀ ਨੂੰ ਅਸੀਂ, ਉਹ ਕੁੱਟਣ ਮਾਰਨ ਨੂੰ ਫਿਰਦੇ ਸੀਗੇ, ਆਪਾਂ ਉਹ ਲੜਕੀ ਦੀ ਬਾਂਹ ਫੜ ਕੇ ਤੇ ਇੱਕ ਕਮਰੇ 'ਚ ਉਹਨੂੰ ਖੜ ਕੇ ਤੇ ਉਹਨੂੰ ਸਾਰੀ ਗੱਲ ਪੁੱਛੀ ਆ। ਉਹਨੇ ਦੱਸਿਆ ਵੀ ਇਹਦੀ ਮੇਰੇ ਨਾਲ 2021 ਤੋਂ, 18 ਤੋਂ ਗੱਲ ਚੱਲਦੀ ਪਈ, 21 ਚ ਇਹਨੇ ਮੇਰੇ ਨਾਲ ਅੰਗੇਜਮੈਂਟ ਕੀਤੀ ਆ। ਉਹਨੇ ਸਾਰੀ ਆਪਣੇ ਵੀਡੀਓਜ਼, ਆਪਣੀਆਂ ਸਾਰੀਆਂ ਫੋਟੋਆਂ ਇਹ ਸਾਨੂੰ ਦੱਸੀਆਂ। ਉਹਦੇ ਬਾਰੇ ਨਾਲ ਇਹ ਨਾ ਸਾਨੂੰ ਕਹਿ ਕਹਾ ਕੇ ਵੀ ਚਲੋ ਤੁਸੀਂ ਜਾਓ ਅਮਨ ਸ਼ਾਂਤੀ ਨਾਲ ਤੇ ਫਿਰ ਕੱਲ ਤੁਹਾਡੇ ਨਾਲ ਗੱਲ ਉੱਥੇ ਆ ਕੇ ਕਰਾਂਗੇ। ਅੱਜ ਇੱਥੇ ਇੰਤਜ਼ਾਰ ਕਰ ਰਹੇ ਹਾਂ ਤੇ ਕੋਈ ਇੱਥੇ ਸਾਡੇ ਕੋਲ ਅਜੇ ਤੱਕ ਪਹੁੰਚਿਆ ਨਹੀਂ। ਹਾਂਜੀ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜਾ ਸਾਡਾ ਖਰਚਾ ਹੋਇਆ, ਵੇਖੋ ਮਨੋਹਰ Palace ਦੇ ਵਿੱਚ ਕੈਟਰਿੰਗ ਆ ਸਾਡੀ, ਉਹਦੇ ਵੀ ਬਹੁਤ ਜ਼ਿਆਦਾ ਸਾਡਾ ਖਰਚਾ ਹੋਇਆ ਤੇ 15 ਤੋਂ 16 ਲੱਖ ਰੁਪਈਆ ਸਾਡਾ ਜਿਹੜਾ ਇਹ ਖਰਚਾ ਆ ਚੁੱਕਾ ਆ। ਤੇ ਅਸੀਂ ਇਹੋ ਚਾਹੁੰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਦਵਾਇਆ ਜਾਏ। ਇਹੋ ਜਿਹੇ ਬੰਦੇ ਜਿਹੜੇ ਗਲਤ ਅਨਸਰ ਨੇ, ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਅਸੀਂ ਮੰਗ ਕਰਦੇ ਹਾਂ। ਇਹ ਮੁੰਡੇ ਵਾਲੇ ਕਪੂਰਥਲੇ ਦੇ।
ਪੰਕਜ ਕੁਮਾਰ।
ਪੰਕਜ ਕੁਮਾਰ, ਪੰਕਜ ਕੁਮਾਰ son of Satpal, Pankaj Kumar son of Bains, Pankaj Kumar Bains ਤੇ ਪਿਤਾ ਦਾ ਨਾਮ ਸਤਪਾਲ ਬੈਂਸ।
ਕਹਾਣੀ ਹੋਈ ਆ।
ਮੈਂ ਰਕੇਸ਼ ਵਿਲੀਅਮ, ਸਮਾਜ ਸੇਵਕ, ਔਰ ਸਾਡੇ ਸਾਥੀ ਨੇ ਸਰਦਾਰ ਬਲਜੀਤ ਸਿੰਘ ਜੀ, ਸੋਹਲ ਪਿੰਡ ਦੇ ਸਰਪੰਚ ਨੇ, ਔਰ ਇਹਨਾਂ ਦੇ ਪਿੰਡ ਦੇ ਇੱਕ ਧਰਮਪਾਲ ਜੀ ਨੇ, ਤੇ ਉਹਨਾਂ ਦੇ ਪਰਿਵਾਰ ਦੇ ਨਾਲ ਅੱਜ ਵਿਆਹ ਦੀਆਂ ਤਿਆਰੀਆਂ ਸੀਗੀਆਂ ਇੱਥੇ, ਔਰ ਕਪੂਰਥਲਾ ਦੇ ਜਿਹੜੇ ਕੁਝ ਲੋਕ ਨੇ, ਉਹਨਾਂ ਨੇ ਉਹਨਾਂ ਦੇ ਨਾਲ ਧੋਖਾਧੜੀ, ਜਾਲਸਾਜ਼ੀ ਕੀਤੀ ਆ। ਔਰ Palace ਜਿਹੜਾ ਮਨੋਹਰ Palace ਆ, ਉਹ ਸਜਿਆ ਸਜਾਇਆ ਪਿਆ ਵਾ, ਉਹਦੇ ਵਿੱਚ ਰੋਟੀ ਪਾਣੀ, ਚਾਹ ਪਾਣੀ ਦਾ ਇੰਤਜ਼ਾਮ ਆ। ਉਹ ਸਾਰਾ ਪਰਿਵਾਰ ਟੈਲੀਫੋਨ ਬੰਦ ਕਰ ਗਏ ਨੇ, ਵਿਚੋਲਾ ਟੈਲੀਫੋਨ ਬੰਦ ਕਰ ਗਿਆ ਵਾ ਔਰ ਬਰਾਤ ਲੈ ਕੇ ਉਹ ਨਹੀਂ ਆ ਰਹੇ, ਕਿਉਂਕਿ ਉਹ ਲੜਕਾ ਪਹਿਲਾਂ ਹੀ ਸ਼ਾਦੀਸ਼ੁਦਾ ਸੀਗਾ ਤੇ ਕੁੜੀ ਜਿਹੜੀ ਆ, ਉੱਥੇ ਇੱਕ ਨੇ ਦਾਅਵਾ ਕੀਤਾ ਕੱਲ ਜਦੋਂ ਸ਼ਗਨ ਲਾਉਣ ਗਿਆ ਧਰਮਪਾਲ ਦਾ ਪਰਿਵਾਰ, ਦਾਅਵਾ ਕੀਤਾ ਕਿ ਮੇਰੀ ਇਹਦੇ ਨਾਲ ਪਹਿਲਾਂ ਹੀ ਮੰਗਣੀ ਹੋ ਚੁੱਕੀ ਆ। ਔਰ ਉਹਨਾਂ ਨੇ ਸਾਨੂੰ ਸਮਝਾ ਕੇ ਉੱਥੋਂ ਤੋਰ ਦਿੱਤਾ ਕਿ ਅਸੀਂ ਆਪਣਾ ਇਹ ਸੈਟਲਮੈਂਟ ਕਰਕੇ ਤੇ ਕੱਲ ਬਰਾਤ ਲੈ ਕੇ ਆ ਰਹੇ ਆ, ਤੁਸੀਂ ਤਿਆਰੀਆਂ ਕਰੋ। ਇੱਥੇ ਤਿਆਰੀਆਂ ਕਰਾਈਆਂ ਗਈਆਂ ਨੇ, ਇੱਥੇ ਸਬਜ਼ੀ ਕੱਟੀ ਗਈ ਆ, ਕੈਟਰਿੰਗ ਕੀਤੀ ਗਈ ਆ, ਮਨੋਹਰ Palace ਦੇ ਵਿੱਚ ਸਾਰਾ ਸਿਸਟਮ ਤਿਆਰ ਆ। ਪ੍ਰਾਹੁਣੇ ਆ ਰਹੇ ਨੇ, ਜਾ ਰਹੇ ਨੇ ਔਰ ਉਹਨਾਂ ਦੇ ਫੋਨ ਸਾਰੇ ਬੰਦ ਨੇ, ਵਿਚੋਲੇ ਦਾ ਫੋਨ ਬੰਦ ਆ। ਅੱਜ ਅਸੀਂ ਇਸ ਸਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਐਸਐਸਪੀ ਸਾਹਿਬ ਨੇ ਐਸਐਚਓ ਥਾਣਾ ਧਾਰੀਵਾਲ ਨੂੰ ਹੁਕਮ ਜਾਰੀ ਕਰ ਦਿੱਤੇ ਨੇ ਸਰਕਾਰੀ ਵੀ ਜੋ ਲੀਗਲ ਕਾਰਵਾਈ ਆ ਉਹ ਕੀਤੀ ਜਾਵੇ ਔਰ ਜਿਹੜੀ ਏਅਰਪੋਰਟ ਦੀ ਐਲਓਸੀ ਵਗੈਰਾ ਜੋ ਵੀ ਆ, ਉਹਨੂੰ ਉੱਥੇ ਰੋਕਣ ਦੀ ਕਾਰਵਾਈ ਜਿਹੜੀ ਕੀਤੀ ਜਾਏ, ਕਿਉਂਕਿ ਮੁੰਡਾ ਜਿਹੜਾ ਵਾ ਉਹ NRI ਆ। ਔਰ ਸਾਡੀ ਵੀ ਇਹ ਪੁਰਜ਼ੋਰ ਸਮਾਜ ਦੇ ਅੱਗੇ ਮੰਗ ਆ ਵੀ ਜਿਹੜੇ ਇਹੋ ਜਿਹੇ ਅਨਸਰ ਆ, ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਆ।